ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
You know you love me, and you know you can. This I never, and you will be there. You are my love, and you you are my heart.
American ਗਾਇਕ Justin Bieber ਦਾ ਗਾਣਾ ਪੂਰੀ ਦੁਨੀਆ ਦੀ ਜ਼ੁਬਾਨ ਤੇ ਹੈ, ਪਰ pakistan ਵਿੱਚ ਇਹਨਾਂ ਦੋਵਾਂ ਭੈਣਾਂ ਦੀ ਪ੍ਰਸਿੱਧੀ Justin Bieber ਨਾਲੋਂ ਵੀ ਜ਼ਿਆਦਾ ਜਾਪਦੀ ਹੈ। ਦੋਵੇਂ ਭੈਣਾਂ ਸਾਨੀਆ ਅਤੇ ਮੁਕੱਦਸ ਦਾ ਵੀਡੀਓ ਪੂਰੇ pakistan ਵਿੱਚ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਦੋਵੇਂ ਭੈਣਾਂ Justin Bieber ਦਾ ਗਾਣਾ ਬੇਬੀ ਬੇਬੀ ਗਾ ਰਹੀਆਂ ਨੇ। ਇਸ ਵਿੱਚ ਉਹਨਾਂ ਦਾ ਸਾਥ ਗੜਵੀ ਵਜਾ ਕੇ ਉਹਨਾਂ ਦੀ ਮਾਂ ਦੇ ਰਹੀ ਹੈ। ਸਾਨੀਆ ਦਾ ਕਹਿਣਾ ਹੈ ਕਿ ਉਹਨਾਂ ਨੂੰ Justin Bieber ਬਹੁਤ ਪਸੰਦ ਹੈ। ਉਹਨਾਂ ਕਿਹਾ ਕਿ ਕਿਸੇ ਨੇ ਉਹਨਾਂ ਨੂੰ Justin Bieber ਦਾ ਗਾਣਾ ਬੇਬੀ ਸੁਣਾਇਆ, ਜੋ ਕਿ ਉਹਨਾਂ ਨੂੰ ਬਹੁਤ ਪਸੰਦ ਆਇਆ। ਸਾਨੀਆ ਦੀ ਭੈਣ ਮੁਕੱਦਸ ਨੇ ਪੂਰਾ ਗਾਣਾ ਸੱਤਰ ਵਾਰ ਸੁਣਿਆ, ਉਸ ਤੋਂ ਬਾਅਦ ਗਾਣਾ ਯਾਦ ਹੋਇਆ। ਸਾਨੀਆ ਤੇ ਮੁਕੱਦਸ pakistan ਦੇ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਨੇ। ਇਹਨਾਂ ਨੇ ਸਿਰਫ ਮੁੱਢਲੀ ਪੜ੍ਹਾਈ ਕੀਤੀ ਹੈ। ਘਰ ਦੇ ਹਾਲਾਤ ਕਾਰਨ ਇਹਨਾਂ ਨੇ ਅੱਗੇ ਦੀ ਪੜ੍ਹਾਈ ਨਹੀਂ ਕੀਤੀ। ਅੰਗਰੇਜ਼ੀ ਭਾਸ਼ਾ ਦਾ ਇਹਨਾਂ ਨੂੰ ਗਿਆਨ ਨਹੀਂ ਹੈ, ਪਰ ਦੋਵਾਂ ਨੇ ਅੰਗਰੇਜ਼ੀ ਗਾਣੇ ਨੂੰ ਗਾ ਕੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਬੇਬੀ ਗਾਣੇ ਨੂੰ ਯਾਦ ਕਰਨ ਲਈ ਦੋਵਾਂ ਨੇ ਕਾਫੀ ਮਿਹਨਤ ਵੀ ਕੀਤੀ। ਸ਼ਬਦ ਦੇ ਸਹੀ ਉਚਾਰਨ ਲਈ ਇਹਨਾਂ ਦੋਵਾਂ ਨੇ ਗਾਣੇ ਨੂੰ ਵਾਰ-ਵਾਰ ਸੁਣਿਆ ਅਤੇ ਫਿਰ ਉਸ ਨੂੰ ਉਰਦੂ ਵਿੱਚ ਲਿਖਿਆ। ਗਾਣਾ ਯਾਦ ਕਰਨ ਤੋਂ ਬਾਅਦ ਉਹਨਾਂ ਦਾ ਕਿਸੇ ਨੇ ਵੀਡੀਓ ਬਣਾ ਦਿੱਤਾ, ਜੋ ਕਿ ਪੂਰੇ pakistan ਵਿੱਚ ਫੈਲ ਗਿਆ। ਹੁਣ ਆਲਮ ਇਹ ਹੈ ਕਿ ਦੋਵਾਂ ਨੂੰ ਪਾਕਿਸਤਾਨੀ ਟੀਵੀ ਚੈਨਲਾਂ ਤੋਂ ਸੱਦਾ ਪੱਤਰ ਆ ਰਹੇ ਨੇ। ਸਾਨੀਆ ਤੇ ਮੁਕੱਦਸ ਦੀ ਇੱਛਾ Justin Bieber ਨੂੰ ਮਿਲਣ ਦੀ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। ਐਂਡਰੋਇਡ ਯੂਜ਼ਰਸ ਪਲੇ ਸਟੋਰ ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.